ਪੰਜਾਬ ਦੀ ਸਰਕਾਰ ਅੰਨੀ ਤੇ ਬੋਲੀ ਹੋ ਚੁੱਕੀ ਆ, ਨਾ ਇਹਨੂੰ ਕੁਝ ਸੁਣਦਾ ਨਾ ਇਹਨੂੰ ਦਿਖਦਾ। ਬਠਿੰਡਾ ਪੁਲਿਸ ਦਾ ਬਿਲਕੁਲ ਸਪਸ਼ਟ ਆ ਇਹ, ਅਸੀਂ ਪੈਸੇ ਤੇ ਨੌਕਰੀ ਜਿਹੜੀ ਦੇਣ ਨੂੰ ਤਿਆਰ ਆ ਕਿ ਅਸੀਂ ਨਰਿੰਦਰਦੀਪ ਨੂੰ ਮਾਰਨ ਵਾਲੇ ਪੁਲਿਸ ਅਧਿਕਾਰੀਆਂ ਨੂੰ ਗ੍ਰਿਫਤਾਰ ਨਹੀਂ ਕਰਨਾਗਾ। ਕਰਨਲ ਬਾਠ ਦੇ ਮਾਮਲੇ ਜੋ ਕੁਝ ਹੋਇਆ, ਨਰਿੰਦਰਦੀਪ ਦੇ ਮਾਮਲੇ 'ਚ ਹੋਇਆ, ਇੱਕ ਵੀ ਪੁਲਿਸ ਅਧਿਕਾਰੀ ਦੀ ਗ੍ਰਿਫਤਾਰੀ ਇਹਨਾਂ ਨੇ ਨਹੀਂ ਪਾਈ। ਜਦੋਂ ਸਰਕਾਰ ਪੁਲਿਸ ਖੁਦ ਕਤਲ ਕਰਨ ਲੱਗੀ ਹੋਈ ਆ, ਖੁਦ ਮਾਰਨ ਲੱਗੀ ਹੋਈ ਆ, ਤੇ ਫਿਰ ਪੁਲਿਸ ਕਿੰਦੀ ਰਾਖੀ ਕਰਦੀ ਆ? ਜੇ ਅਪਰਾਧੀ ਇੱਥੇ ਤਗੜਾ ਹੈਗਾ ਤਾਂ ਉਹਦੀ ਰਾਖੀ ਵਾਸਤੇ ਵੀ ਪੁਲਿਸ ਆ। ਜੇ ਪੁਲਿਸ ਅਪਰਾਧੀ ਅਪਰਾਧ ਕਰਦੀ ਆ, ਉਹਦੀ ਰਾਖੀ ਵਾਸਤੇ ਸਰਕਾਰ ਉਹਦੇ ਨਾਲ ਖੜੀ ਆ। ਤੇ ਜੇ ਕਿਤੇ ਆਮ ਬੰਦੇ ਤੋਂ ਮਾਮੂਲੀ ਗਲਤੀ ਵੀ ਹੋ ਜੇ, ਜਾਂ ਆਮ ਬੰਦੇ ਨੂੰ ਤਾਂ ਨਰਿੰਦਰਦੀਪ ਵਰਗੇ ਨੂੰ ਬਿਨਾਂ ਵਜ੍ਹਾ ਵੀ ਕੁੱਟ-ਕੁੱਟ ਕੇ ਇੱਥੇ ਮਾਰਿਆ ਜਾ ਸਕਦਾ ਹੈਗਾ। ਪੰਜਾਬ ਦੇ ਨੌ ਪੁਲਿਸ ਅਧਿਕਾਰੀਆਂ ਨੇ ਸਿਵਲ ਕੱਪੜਿਆਂ ਦੇ ਵਿੱਚ ਇੱਕ ਬੰਦੇ ਨੂੰ ਗੱਡੀ ਜਾਂਦਾ ਸੀ ਘੇਰ ਕੇ ਉਹਨੂੰ ਗੋਲੀਆਂ ਮਾਰ ਕੇ ਮਾਰਤਾ, ਗੈਂਗਸਟਰ ਕਹਿ ਕੇ। ਕਤਲ ਕਰਕੇ ਇੱਕ ਬੇਗੁਨਾਹ ਬੰਦੇ ਨੂੰ ਸੁਪਰੀਮ ਕੋਰਟ ਤੱਕ ਪੁਲਿਸ ਅਧਿਕਾਰੀ ਜਾ ਰਹੇ ਆ ਕਿ ਸਾਡੇ ਤੇ ਕਤਲ ਦਾ ਪਰਚਾ ਨਹੀਂ ਦਰਜ ਹੋਣਾ ਚਾਹੀ ਚੱਲਣਾ ਚਾਹੀਦਾ। ਇਹਦਾ ਮਤਲਬ ਉਹ ਸਮਝਦੇ ਆ ਕਿ ਕਤਲ ਕਰਨਾ ਬੇਗੁਨਾਹ ਲੋਕਾਂ ਨੂੰ ਸਾਡਾ ਅਧਿਕਾਰ ਆ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਬੰਦਾ ਮਾਰ ਕੇ ਪਰਿਵਾਰਾਂ ਦੇ ਨਾਲ ਸੌਦੇਬਾਜ਼ੀ ਤਾਂ ਕਰਨਾ ਚਾਹੁੰਦੀ ਆ, ਪਰ ਇਨਸਾਫ ਨਹੀਂ ਦੇਣਾ ਚਾਹੁੰਦੀਗੀ। ਪੰਜਾਬ ਦਾ ਮੁੱਖ ਮੰਤਰੀ ਮੁੱਖ ਮੰਤਰੀ ਨਾ ਹੋ ਕੇ ਭਾਜਪਾ ਦੇ I T cell ਦਾ ਕੋਈ ਕਰਿੰਦਾ ਹੋਵੇ, ਉਹਨਾਂ ਦੀ ਕਿਸੇ ਦਸ ਪੰਦਰਾਂ ਹਜ਼ਾਰ ਵਾਲੀ ਨੌਕਰੀ ਤੇ ਲੱਗਾ ਹੋਵੇ, ਜਿਹੜਾ ਲਗਾਤਾਰ I T cell ਵਾਲੀ ਬੋਲਬਾਣੀ, ਕੂੜ ਪ੍ਰਚਾਰ ਤੇ ਮਤਲਬ ਜਿਹਨੂੰ ਕਹਿੰਦੇ ਵਾਹਿਜਾਤ ਗੱਲਾਂ ਉਹ ਲਗਾਤਾਰ ਜਿਹੜੇ ਬੋਲ ਰਹੇ ਹੈਗੇ ਆ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਨਰਿੰਦਰਦੀਪ ਦੇ ਇਨਸਾਫ ਦਾ ਮਾਮਲਾ ਲੁਧਿਆਣੇ ਦੀਆਂ ਸੜਕਾਂ ਤੇ ਗੂੰਜ ਰਿਹਾ ਹੈ। ਨਰਿੰਦਰਦੀਪ ਦੇ ਪਰਿਵਾਰ, ਨਰਿੰਦਰਦੀਪ ਦੇ ਇਨਸਾਫ ਲਈ ਬਣਾਈ ਐਕਸ਼ਨ ਕਮੇਟੀ ਅੱਜ ਲੁਧਿਆਣੇ ਪਹੁੰਚੀ ਹੈ। ਲੁਧਿਆਣਾ ਜਿਮਨੀ ਚੋਣ ਦੇ ਵਿੱਚ ਨਰਿੰਦਰਦੀਪ ਦਾ ਮਾਮਲਾ ਕੀ ਪ੍ਰਭਾਵ ਰੱਖੇਗਾ, ਕਿਉਂ ਇੱਥੇ ਆਉਣਾ ਪਿਆ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਨੇ। ਕਿਉਂ ਲੱਗਿਆ ਵੀ ਹੁਣ ਲੁਧਿਆਣੇ ਵੱਲੋਂ ਕੂਚ ਕਰਨੀ ਚਾਹੀਦੀ ਹੈ?
ਦੇਖੋ, ਅਸੀਂ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਲਈ ਲਗਾਤਾਰ ਜਦੋਜਹਿਦ ਕਰ ਰਹੇ ਹਾਂ। ਹਾਈ ਕੋਰਟ ਵੀ ਜਾਵਾਂਗੇ ਅਸੀਂ ਕਿ ਇਸ ਮਾਮਲੇ ਦੀ ਸੀਬੀਆਈ ਜਾਂਚ ਹੋਵੇ। ਪੰਜਾਬ ਦੀ ਸਰਕਾਰ ਅੰਨੀ ਤੇ ਬੋਲੀ ਹੋ ਚੁੱਕੀ ਆ, ਨਾ ਇਹਨੂੰ ਕੁਝ ਸੁਣਦਾ ਨਾ ਇਹਨੂੰ ਦਿਖਦਾ। ਇਸ ਕਰਕੇ ਅਸੀਂ ਲੋਕਾਂ ਦੀ ਕਚਹਿਰੀ 'ਚ ਇਹ ਮਾਮਲਾ ਜਿਹੜਾ ਆਪਦਾ ਲੈ ਕੇ ਆਏ ਆ ਕਿ ਜਿਹੜੀ ਸਰਕਾਰ ਤੁਹਾਨੂੰ ਚੰਗੇ ਰਾਜ ਭਾਗ ਦੇ ਵਾਅਦੇ ਕਰ ਰਹੀ ਆ, ਉਹਦੀ ਕਰਤੂਤ ਆ ਪੰਜਾਬ ਦੇ 'ਚ ਇੱਕ ਪੁਲਸੀਆ ਸਟੇਟ ਖੜੀ ਕਰਕੇ ਪੰਜਾਬ ਦੇ ਬੇਗੁਨਾਹ ਲੋਕਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਦੇ ਵਿੱਚ ਜਿਹੜਾ ਮਾਰਿਆ ਜਾ ਰਿਹਾ ਹੈਗਾ। ਤੋ ਇਹ ਪੁਲਸੀਆ ਸਟੇਟ ਦੇ ਖਿਲਾਫ ਜਿਹੜੀ ਆਵਾਜ਼ ਉਠਾਉਣੀ ਜਿਹੜੀ ਆ ਬਣਦੀ ਆ ਤੇ ਪੁਲਸੀਆ ਸਟੇਟ ਨੂੰ ਲੋਕਾਂ 'ਚ ਬੇਪਰਦ ਕਰਨਾ ਬਣਦਾ, ਜਿਸ ਕਰਕੇ ਅਸੀਂ ਲੁਧਿਆਣੇ ਦੇ ਵਿੱਚ ਜਿਹੜੇ ਆਏ ਹੈਗੇ।
ਕੀ ਪ੍ਰਭਾਵ ਜਾ ਸਕਦਾ ਲੁਧਿਆਣੇ ਦੇ ਲੋਕਾਂ ਤੇ, ਕੀ ਪ੍ਰਭਾਵ ਜਾਂ ਉਹਨਾਂ ਨੂੰ ਕੀ ਸੁਨੇਹਾ ਹੋਊਗਾ ਅੱਜ ਇੱਥੇ?
ਅਸੀਂ ਸਿਰਫ ਮਾਮਲਾ ਲੁਧਿਆਣੇ ਦੇ ਲੋਕਾਂ ਤੇ ਪ੍ਰਭਾਵ ਪਾਉਣ ਦਾ ਨਹੀਂ, ਮਾਮਲਾ ਸਮੁੱਚੇ ਪੰਜਾਬ ਦੇ ਲੋਕਾਂ ਤੇ ਪ੍ਰਭਾਵ ਪਾਉਣ ਦਾ ਹੈਗਾ ਕਿ ਉਹ ਇਸ ਪੁਲਸੀਆ ਸਟੇਟ ਨੂੰ ਸਮਝਣ, ਪੁਲਿਸ ਦੀ ਜੁਰਤ ਕਿੱਥੋਂ ਤੱਕ ਪਹੁੰਚੀ ਹੋਈ ਆ। ਤੁਸੀਂ ਅੱਜ ਹੀ ਤਾਜ਼ਾ ਹੀ ਜਿਹੜਾ ਹੈਗਾ ਸੁਪਰੀਮ ਕੋਰਟ ਦਾ ਫੈਸਲਾ ਸੁਣ ਲਓ ਕਿ ਪੰਜਾਬ ਦੇ ਨੌ ਪੁਲਿਸ ਅਧਿਕਾਰੀਆਂ ਨੇ ਸਿਵਲ ਕੱਪੜਿਆਂ ਦੇ ਵਿੱਚ ਇੱਕ ਬੰਦੇ ਨੂੰ ਗੱਡੀ ਜਾਂਦਾ ਸੀ ਘੇਰ ਕੇ ਉਹਨੂੰ ਗੋਲੀਆਂ ਮਾਰ ਕੇ ਮਾਰਤਾ, ਗੈਂਗਸਟਰ ਕਹਿ ਕੇ। ਔਰ ਉਸ ਮਾਮਲੇ ਤੇ ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਗਏ ਕਿ ਸਾਡੇ ਤੇ ਕਤਲ ਦਾ ਪਰਚਾ ਨਹੀਂ ਚੱਲਣਾ ਚਾਹੀਦਾ, ਫਿਰ ਸੁਪਰੀਮ ਕੋਰਟ ਗਏ, ਯਾਨੀ ਕਿ ਕਤਲ ਕਰਕੇ ਇੱਕ ਬੇਗੁਨਾਹ ਬੰਦੇ ਨੂੰ ਸੁਪਰੀਮ ਕੋਰਟ ਤੱਕ ਪੁਲਿਸ ਅਧਿਕਾਰੀ ਜਾ ਰਹੇ ਆ ਕਿ ਸਾਡੇ ਤੇ ਕਤਲ ਦਾ ਪਰਚਾ ਨਹੀਂ ਦਰਜ ਹੋਣਾ ਚਾਹੀ ਚੱਲਣਾ ਚਾਹੀਦਾ। ਇਹਦਾ ਮਤਲਬ ਉਹ ਸਮਝਦੇ ਆ ਕਿ ਕਤਲ ਕਰਨਾ ਬੇਗੁਨਾਹ ਲੋਕਾਂ ਨੂੰ ਸਾਡਾ ਅਧਿਕਾਰ ਆ। ਤੁਸੀਂ ਹਾਲ ਫਤੂਰ ਦੇਖੋ ਪੰਜਾਬ ਪੁਲਿਸ ਨੂੰ ਕਿੰਨਾ ਚੜਿਆ ਹੋਇਆ ਕਿ Punjab and Haryana high court ਨੇ ਉਹਨਾਂ ਦੀ ਪਟੀਸ਼ਨ ਰੱਦ ਕਰਤੀ, ਉਹ ਸੁਪਰੀਮ ਕੋਰਟ ਤੱਕ ਗਏ ਹੈਗੇ ਆ। ਇਹ ਔਰ ਉਹਨਾਂ ਦੇ ਨਾਲ ਕਿਉਂਕਿ ਅੱਜ ਪੰਜਾਬ ਸਰਕਾਰ ਡਟ ਕੇ ਖੜੀ ਆ, ਕਰਨਲ ਬਾਠ ਦੇ ਮਾਮਲੇ ਜੋ ਕੁਝ ਹੋਇਆ, ਨਰਿੰਦਰਦੀਪ ਦੇ ਮਾਮਲੇ 'ਚ ਹੋਇਆ, ਇੱਕ ਵੀ ਪੁਲਿਸ ਅਧਿਕਾਰੀ ਦੀ ਗ੍ਰਿਫਤਾਰੀ ਇਹਨਾਂ ਨੇ ਨਹੀਂ ਪਾਈ। ਉਹਨਾਂ ਤੇ ਸੰਗੀਨ ਧਾਰਾਵਾਂ ਦੇ ਹੇਠ ਜਿਹੜੇ ਆ ਪਰਚੇ ਜਿਹੜੇ ਆ ਦਰਜ ਉਹ ਹੋ ਚੁੱਕੇ ਆ। ਤੇ ਇੱਕ ਪਾਸੇ ਜਦੋਂ ਕਿਸੇ ਦੇ ਪਰਚਾ ਦਰਜ ਹੁੰਦਾ, ਉਹ ਹੁੰਦਾ ਫਲਾਣਾ ਵਰਸਸ ਸਟੇਟ, ਕਿ ਸਟੇਟ ਇਹ ਕਹਿੰਦੀ ਆ ਕਿ ਸਾਡੇ ਲਾਅ ਦੀ ਵਾਇਓਲੇਸ਼ਨ ਜਿਹਨੇ ਕੀਤੀ ਆ ਅਸੀਂ ਉਹਨੂੰ ਸਲਾਖਾਂ ਦੇ ਪਿੱਛੇ ਦੇਵਾਂਗੇ, ਅਸੀਂ ਪੀੜਤ ਨੂੰ ਇਨਸਾਫ ਦੇਵਾਂਗੇ। ਪਰ ਜਦੋਂ ਸਰਕਾਰ, ਪੁਲਿਸ ਖੁਦ ਕਤਲ ਕਰਨ ਲੱਗੀ ਹੋਈ ਆ, ਖੁਦ ਮਾਰਨ ਲੱਗੀ ਹੋਈ ਆ, ਤੇ ਫਿਰ ਪੁਲਿਸ ਕਿੰਦੀ ਰਾਖੀ ਕਰਦੀ ਆ? ਇਹ ਗੱਲ ਨੰਗੇ ਚਿੱਟੇ ਰੂਪ 'ਚ ਲੋਕਾਂ ਨੂੰ ਜਿਹੜੀ ਆ ਉਹ ਸਮਝ ਜਿਹੜੀ ਆ ਉਹ ਆ ਚੁੱਕੀ ਆ। ਜੇ ਅਪਰਾਧੀ ਇੱਥੇ ਤਗੜਾ ਹੈਗਾ ਤਾਂ ਉਹਦੀ ਰਾਖੀ ਵਾਸਤੇ ਵੀ ਪੁਲਿਸ ਆ, ਜੇ ਪੁਲਿਸ ਅਪਰਾਧੀ ਅਪਰਾਧ ਕਰਦੀ ਆ ਉਹਦੀ ਰਾਖੀ ਵਾਸਤੇ ਸਰਕਾਰ ਉਹਦੇ ਨਾਲ ਖੜੀ ਆ। ਤੇ ਜੇ ਕਿਤੇ ਆਮ ਬੰਦੇ ਤੋਂ ਮਾਮੂਲੀ ਗਲਤੀ ਵੀ ਹੋ ਜੇ ਜਾਂ ਆਮ ਬੰਦੇ ਨੂੰ ਤਾਂ ਨਰਿੰਦਰਦੀਪ ਵਰਗੇ ਨੂੰ ਬਿਨਾਂ ਵਜ੍ਹਾ ਵੀ ਕੁੱਟ-ਕੁੱਟ ਕੇ ਇੱਥੇ ਮਾਰਿਆ ਜਾ ਸਕਦਾ ਹੈਗਾ। ਤੋ ਇਹ ਸਾਰੀ ਜਿਹੜੀ ਪੰਜਾਬ 'ਚ ਕੁਝ ਚੱਲ ਰਿਹਾ, ਇਹਨੂੰ ਲੋਕਾਂ 'ਚ ਸਾਹਮਣੇ ਲਿਆਉਣ ਵਾਸਤੇ, ਕਿਉਂਕਿ ਨਿਰਣਾਇਕ ਸ਼ਕਤੀ ਲੋਕ ਹੁੰਦੀ ਆ, ਲੋਕ ਜਦੋਂ ਇਸ ਗੱਲ ਤੇ ਉੱਠਣਗੇ, ਖੜੇ ਹੋਣਗੇ, ਤਾਂ ਹੀ ਇਸ ਪੁਲਸੀਆ ਸਟੇਟ ਨੂੰ ਰੋਕਿਆ ਜਾ ਸਕਦਾ। ਪੰਜਾਬ ਸਰਕਾਰ ਇਸ ਕਰਕੇ ਨਹੀਂ ਕਾਰਵਾਈ ਕਰ ਰਹੀਗੀ ਕਿ ਪੰਜਾਬ ਸਰਕਾਰ ਨੇ ਪੁਲਸੀਆ ਜ਼ਬਰ ਆਉਣ ਵਾਲੇ ਦਿਨਾਂ 'ਚ ਝੂਠੇ ਪੁਲਿਸ ਮੁਕਾਬਲੇ, ਹਿਰਾਸਤੀ ਮੌਤਾਂ, ਇਹ ਵਰਤਾਰਾ ਰੋਕਣਾ ਨਹੀਂ, ਇਹ ਵਰਤਾਰਾ ਪੰਜਾਬ 'ਚ ਇਸੇ ਤਰ੍ਹਾਂ ਚੱਲਦਾ ਰਹਿਣਾ। ਇਸ ਕਰਕੇ ਦੋਸ਼ੀ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਨਹੀਂ ਹੋ ਰਹੀਗੀ। ਇਸ ਕਰਕੇ ਅਸੀਂ ਲੋਕਾਂ ਦੀ ਕਚਹਿਰੀ 'ਚ ਮਾਮਲਾ ਜਿਹੜਾ ਉਹ ਲੈ ਕੇ ਚੱਲੇ ਹਾਂ।
ਗੱਲਬਾਤ ਚੱਲੀ ਪੁਲਿਸ ਨਾਲ ਕੁਝ? ਪੁਲਿਸ ਗੱਲਬਾਤ ਤੇ ਆਈ ਕੋਈ? ਪਰਿਵਾਰ ਦੀਆਂ ਜਿਹੜੀਆਂ ਮੁੱਖ ਚਾਰ ਮੰਗਾਂ, ਉਹਨਾਂ ਚੋਂ ਕੋਈ ਮੰਗਾਂ ਤੇ ਆਈ ਗੱਲ?
ਸਾਨੂੰ ਡੀਆਈਜੀ ਬਠਿੰਡਾ ਰੇਂਜ ਨੇ ਗੱਲਬਾਤ ਲਈ ਬੁਲਾਇਆ ਸੀਗਾ, ਪਰ ਉਹ ਗੱਲਬਾਤ 'ਚ ਉਹਨਾਂ ਨੇ ਕਿਹਾ ਅਸੀਂ ਪਰਿਵਾਰ ਨੂੰ ਨੌਕਰੀ ਦੇ ਦਿੰਨੇ ਆ, ਅਸੀਂ ਪਰਿਵਾਰ ਨੂੰ ਨੌਕਰੀ ਮੁਆਵਜ਼ਾ ਦੇ ਦਿੰਨੇ ਆ। ਪੁਲਿਸ ਵਾਲਿਆਂ ਦੀ ਗ੍ਰਿਫਤਾਰੀ ਦੇ ਮਾਮਲੇ ਤੇ ਉਹ ਕਹਿੰਦੇ ਸੀ ਕੋਈ ਨਹੀਂ ਇਹ ਵੀ ਕਰਦੇ ਆ। ਪਰ ਇੱਕ ਪੁਲਿਸ ਅਧਿਕਾਰੀ ਨੇ ਟੇਢੇ ਢੰਗ ਨਾਲ ਇਹ ਕਿਹਾ ਕਿ ਨੌਕਰੀ ਤੇ ਮੁਆਵਜ਼ਾ ਦੇਣ ਨੂੰ ਤਾਂ ਤਿਆਰ ਆ, ਪਰ ਅਸੀਂ ਦੋਸ਼ੀ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਨਹੀਂ ਕਰਨੀਗੀ। ਅਸਲ ਦੇ ਵਿੱਚ ਕੀ ਆ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਬੰਦਾ ਮਾਰ ਕੇ ਪਰਿਵਾਰਾਂ ਦੇ ਨਾਲ ਸੌਦੇਬਾਜ਼ੀ ਤਾਂ ਕਰਨਾ ਚਾਹੁੰਦੀ ਆ, ਪਰ ਇਨਸਾਫ ਨਹੀਂ ਦੇਣਾ ਚਾਹੁੰਦੀਗੀ। ਬਠਿੰਡਾ ਪੁਲਿਸ ਦਾ ਬਿਲਕੁਲ ਸਪਸ਼ਟ ਆ ਇਹ ਕਿ ਅਸੀਂ ਨਰਿੰਦਰਦੀਪ ਨੂੰ ਮਾਰਨ ਵਾਲੇ ਪੁਲਿਸ ਅਧਿਕਾਰੀਆਂ ਨੂੰ ਗ੍ਰਿਫਤਾਰ ਨਹੀਂ ਕਰਨਾਗਾ, ਅਸੀਂ ਪੈਸੇ ਤੇ ਨੌਕਰੀ ਜਿਹੜੀ ਦੇਣ ਨੂੰ ਤਿਆਰ ਆ। ਇਹਦੇ ਤੋਂ ਤੁਸੀਂ ਅੰਦਾਜ਼ਾ ਲਗਾਓ ਕਿ ਕਿਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਵਿਵਸਥਾ ਹੈਗੀ ਆ। ਪਰ ਅਸੀਂ ਇਸ ਮਾਮਲੇ ਤੇ ਕਾਨੂੰਨੀ ਲੜਾਈ ਵੀ ਲੜਾਂਗੇ, ਹਾਈ ਕੋਰਟ ਵੀ ਜਾਵਾਂਗੇ ਵੀ ਇਸ ਮਾਮਲੇ ਦੀ ਸੀਬੀਆਈ ਜਾਂਚ ਹੋਵੇ, ਤੇ ਇਸ ਮਾਮਲੇ ਤੇ ਅਸੀਂ ਸੜਕਾਂ ਤੇ ਵੀ ਲਗਾਤਾਰ ਜਦੋਜਹਿਦ ਕਰਾਂਗੇ ਜਿੰਨਾ ਸਮਾਂ ਨਰਿੰਦਰਦੀਪ ਦਾ ਪਰਿਵਾਰ ਇਨਸਾਫ ਲਈ ਖੜਿਆ ਰਹੇਗਾ।
ਕੀ ਕੀ ਮੰਨਦੇ ਹੋ, ਮੁੱਖ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਿੱਕੀ ਨਿੱਕੀ ਗੱਲ ਤੇ ਟਵੀਟ ਕਰ ਦਿੰਦੇ, ਨਿੱਕੀ ਨਿੱਕੀ ਗੱਲ ਤੇ ਸਟੇਜਾਂ ਤੋਂ ਟਿੱਚਰਾਂ ਕਰ ਜਾਂਦੇ ਆਪਣੇ ਵਿਰੋਧੀਆਂ ਨੂੰ, ਐਡੇ ਐਡੇ ਮਾਮਲੇ ਹੋ ਜਾਂਦੇ ਆ, ਬੋਲਦੇ ਤੱਕ ਨਹੀਂ, ਟਸ ਤੋਂ ਮਸ ਨਹੀਂ ਹੁੰਦੇ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਦੀ ਮਨਿੰਦਰ ਜੀ ਹੈਸੀਅਤ ਇਹ ਬਣੀ ਹੋਈ ਆ ਕਿ ਐਦਾਂ ਲੱਗਦਾ ਕਿ ਪੰਜਾਬ ਦਾ ਮੁੱਖ ਮੰਤਰੀ ਮੁੱਖ ਮੰਤਰੀ ਨਾ ਹੋ ਕੇ ਭਾਜਪਾ ਦੇ IT cell ਦਾ ਕੋਈ ਕਰਿੰਦਾ ਹੋਵੇ, ਉਹਨਾਂ ਦੀ ਕਿਸੇ ਦਸ ਪੰਦਰਾਂ ਹਜ਼ਾਰ ਵਾਲੀ ਨੌਕਰੀ ਤੇ ਲੱਗਾ ਹੋਵੇ, ਜਿਹੜਾ ਲਗਾਤਾਰ IT cell ਵਾਲੀ ਬੋਲਬਾਣੀ, ਕੂੜ ਪ੍ਰਚਾਰ ਤੇ ਮਤਲਬ ਜਿਹਨੂੰ ਕਹਿੰਦੇ ਵਾਹਿਜਾਤ ਗੱਲਾਂ ਉਹ ਲਗਾਤਾਰ ਜਿਹੜੇ ਬੋਲ ਰਹੇ ਹੈਗੇ ਆ। ਉਹ ਬਠਿੰਡੇ ਦੋ ਦਿਨ ਰਹਿੰਦੇ ਆ, ਉਹ ਬਠਿੰਡੇ ਮਹਾਰਾਜ ਦੇ ਬਜ਼ੁਰਗਾਂ ਤੇ ਪਰਚਾ ਤਾਂ ਕਰਵਾ ਦਿੰਦੇ ਆ, ਪਰ ਬਠਿੰਡੇ ਦੋ ਦਿਨ ਚ ਰਹਿੰਦੇ ਉਦੋਂ ਹੀ ਨਰਿੰਦਰਦੀਪ ਦੀ ਮੌਤ ਦਾ ਮਾਮਲਾ ਵੀ ਗੂੰਜ ਰਿਹਾ ਹੁੰਦਾ, ਉਹਦੇ ਤੇ ਗੋਨਿਆਣਾ ਮੰਡੀ ਵੀ ਬੰਦ ਹੁੰਦੀ ਆ, ਪਰ ਉਹਦੇ ਤੇ ਇੱਕ ਵੀ ਸ਼ਬਦ ਜਿਹੜਾ ਉਹ ਨਹੀਂ ਬੋਲਦੇਗੇ। ਅਸਲ ਦੇ ਵਿੱਚ ਕਿ ਪੰਜਾਬ ਦੇ ਮੁੱਦਿਆਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਕੋਈ ਲਾਗਾ ਦੇਗਾ ਨਹੀਂ, ਉਹ ਭਾਜਪਾ ਦੇ ਇਸ਼ਾਰੇ ਤੇ ਚੱਲ ਰਹੇ ਆ, ਉਹਨਾਂ ਨੂੰ ਆਪਣੀ ਗੱਦੀ ਦੇ ਨਾਲ ਆ। ਲੋਕ ਤਾਂ ਇਹ ਵੀ ਮੰਨਣਾ ਸ਼ੁਰੂ ਕਰਤਾ ਪੰਜਾਬ ਦੇ ਲੋਕਾਂ ਨੇ ਕਿ ਪੰਜਾਬ 'ਚ ਸਰਕਾਰ ਭਾਜਪਾ ਦੀ ਨਹੀਂ ਹੈ, ਪਰ ਮੁੱਖ ਮੰਤਰੀ ਭਾਜਪਾ ਦਾ ਹੀ ਪੰਜਾਬ ਦੇ ਵਿੱਚ ਜਿਹੜਾ ਉਹ ਕੰਮ ਕਰ ਰਿਹਾ ਹੈਗਾ।
ਕੀ ਲੱਗਦਾ ਪਰਿਵਾਰ ਜਿਵੇਂ ਅੱਜ ਇੱਥੇ ਆਇਆ, ਤੁਸੀਂ ਆਏ ਹੋ, ਅੱਗੇ ਪ੍ਰੋਟੈਸਟ, ਕਿਉਂਕਿ ਪਹਿਲਾਂ ਗੋਨਿਆਣਾ ਹੋਇਆ, ਫਿਰ ਬਠਿੰਡਾ ਹੋਇਆ, ਅੱਜ ਲੁਧਿਆਣਾ, ਅੱਗੇ ਅੱਗੇ ਕੀ ਪਲਾਨਿੰਗ ਹੈ?
ਦੇਖੋ, ਅਸੀਂ ਜਿੰਨੇ ਜੋਗੇ ਹੈਗੇ ਆ ਇਸ ਪੁਲਿਸ ਦੇ ਜ਼ਬਰ ਦੇ ਖਿਲਾਫ ਲਗਾਤਾਰ ਅਦਾਲਤਾਂ ਦੇ ਵਿੱਚ ਵੀ, ਸੜਕਾਂ ਤੇ ਵੀ ਜਿੰਨੇ ਜੋਗੇ ਆ ਆਪਣੀ ਸਮਰੱਥਾ ਮੁਤਾਬਕ ਲੜਾਈ ਜਿਹੜੀ ਲੜਦੇ ਰਹਾਂਗੇ। ਇਸ ਲੜਾਈ ਤੋਂ ਲੜੇ ਤੋਂ ਬਿਨਾਂ ਪੰਜਾਬ ਦਾ ਗੁਜ਼ਾਰਾ ਨਹੀਂ। ਪੰਜਾਬ ਦੇ ਵਿੱਚ ਖਾਕੀ ਦੀ ਦਹਿਸ਼ਤ ਪਾਉਣ ਲਈ ਸਾਰਾ ਕੁਝ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਦੇ ਹੱਕਾਂ ਤੇ ਡਾਕੇ ਵੱਡੀ ਪੱਧਰ ਤੇ ਮਾਰੇ ਜਾਣ। ਇਸ ਕਰਕੇ ਇਹਦੇ ਖਿਲਾਫ ਲੜਾਈ ਤੋਂ ਬਿਨਾਂ ਕੋਈ ਚਾਰਾ ਨਹੀਂ ਤੇ ਅਸੀਂ ਇਹਦੇ ਤੇ ਲਗਾਤਾਰ ਜਿਹੜੀ ਜਦੋਜਹਿਦ ਹੈਗੀ ਆ ਉਹ ਕਰਦੇ ਰਹਾਂਗੇ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।